ਦੇਖੋ ਜੀ ਜਿਸ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਨਸ਼ਾ ਜਿਹੜਾ ਯੁੱਧ ਨਸ਼ੇ ਵਿਰੁੱਧ ਇੱਕ ਗਰਾਊਂਡ ਲੈਵਲ ਦੀ ਮੁਹਿੰਮ ਚੱਲ ਰਹੀ ਹੈ ਬਾਰ-ਬਾਰ ਸਾਨੂੰ ਸਰਕਾਰ ਤੋਂ ਹਦਾਇਤ ਆ ਰਹੀਆਂ ਕਿ ਅਸੀਂ ਲੋਕਾਂ ਤੱਕ ਅਪਰੋਚ ਕੇ ਪਿੰਡਾਂ ਪਿੰਡਾਂ ਘਰ-ਘਰ ਤੱਕ ਪਹੁੰਚ ਕੇ ਇਹ ਜਿਹੜਾ ਨਸ਼ਾ ਜੜ ਤੋਂ ਖਤਮ ਕਰਨਾ ਹੈ ਉਥੇ ਘਰ-ਘਰ ਜਾਏਗੀ ਸਕੂਲਾਂ ਤੱਕ ਜਾਏਗੀ ਪੰਚਾਇਤਾਂ ਤੱਕ ਜਾਏਗੀ ਗ੍ਰਾਮ ਸਭਾ ਤੱਕ ਜਾਏਗੀ ਇਹਦੇ ਵਿੱਚ ਜਿਹੜੀ ਫੈਸਿਲਿਟੀਆਂ ਹੈ ਐਰੀਵੇਜ ਦਾ ਸਾਡਾ ਕਾਉਂਸਲਰ ਹੋਏਗਾ ਜਿਹੜਾ ਕੋਈ ਵੀ ਪਿੰਡ ਦਾ ਦੱਸਦਾ ਕਿ ਫਲਾਣਾ ਕੋਈ ਨਸ਼ਾ ਕਰਦਾ ਉਹਨੂੰ ਕੱਲੇ ਚ ਬਿਠਾ ਕੇ ਗੱਡੀ 'ਚ ਪੂਰੀ ਕਾਉਂਸਲਿੰਗ ਕੀਤੀ ਜਾਏਗੀ ਦੂਸਰਾ ਪੁਆਇੰਟ ਇਹ ਹੈ ਕਿ ਐਰੀਵੇਜ ਸਾਡੀ ਡਾਕਟਰ ਵੀ ਜਾਏਗੀ ਅਗਰ ਉੱਥੇ ਉਹਨੂੰ ਕਿਸੇ ਤਰ੍ਹਾਂ ਦੀ ਐਮਰਜੈਂਸੀ ਲੋੜ ਹੈ ਜਾਂ ਕਿਸੇ ਤਰ੍ਹਾਂ ਦੇ ਕੋਈ ਪੈਰਾਸੀਟਾਮੋਲ ਜਾਂ ਉਹ ਜਿਹੇ ਕੋਈ ਉਹਨੂੰ ਲੋੜ ਹੈ ਉਹ ਵੀ ਨਾਲ ਅਸੀਂ ਜਿਹੜੀ ਹੈ ਉਹਨੂੰ ਫੈਸਿਲਿਟੀ ਦਵਾਂਗੇ ਤੀਸਰਾ ਪੁਆਇੰਟ ਇਹ ਹੈ ਕਿ ਇਹਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਇਹ ਪੈਂਫਲਟ ਦੇਖ ਰਹੇ ਹੋ ਇਹ ਨਾਲ-ਨਾਲ ਘਰ-ਘਰ ਬੱਚਿਆਂ ਤੱਕ ਪਹੁੰਚਾਏ ਜਾ ਰਹੇ ਕਿਉਂ ਕਿ ਇਹਦੇ ਵਿੱਚ ਕਈ ਆਪਣੇ ਜਿਹੜੀ ਆ ਇਹ ਸਾਈਨ ਸਿੰਪਟਮਸ ਦੱਸੇ ਆ ਕਿ ਜਿਹੜਾ ਨਸ਼ੀੜੀ ਜਾਂ ਨਸ਼ਾ ਕਰਦਾ ਉਹ ਕੀ ਕੀ ਹੁੰਦਾ ਹੈ ਉਰੇ ਨਾਲ ਕੀ ਹੈ ਕਿ ਜੇ ਆਮ ਪਬਲਿਕ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਨਸ਼ਾ ਕਰ ਰਿਹਾ ਹੈ ਕਿ ਕਿੱਦਾਂ ਪਤਾ ਲੱਗੇਗਾ ਉਰੇ ਵਿੱਚ ਸਾਇੰਸ ਹੈ ਇਹਨੇ ਕੀ ਹੈ ਕਿ ਪਬਲਿਕ ਵੀ ਅਵੇਅਰ ਰਹਿ ਸਕਦੀ ਹੈ 플러스 ਪ੍ਰਸ਼ਾਸਨ ਦੱਸ ਸਕਦੀ ਹੈ ਕਿ ਮੈਨੂੰ ਸ਼ੰਕ ਹੈ ਕਿ ਇਹ ਫਲਾਣਾ ਜਾਬਦਾ ਹੈ ਤਾਂ ਜੋ ਅਸੀਂ ਉਰੇ ਘਰ ਤੱਕ ਉਹੇ ਤੱਕ ਸਿੱਧਾ ਪਹੁੰਚ ਸਕੀਏ ਇਹ ਜਿਹੜਾ ਉਪਰਾਲਾ ਜਿਹਦਾ ਆਪਣੇ ਚੇਅਰਮੈਨ ਸਾਹਿਬ ਦੀ ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਅੱਜ ਸ਼ੁਰੂ ਕੀਤਾ ਹੈ ਇਹੀ ਐ ਸਾਡਾ ਮੇਨ ਮੰਤਵ ਹੈ ਕਿ ਪਿੰਡਾਂ ਪਿੰਨਾਂ ਚ ਘਰ ਘਰ ਜਾ ਕੇ ਜਿੰਨੇ ਵੀ ਸਾਡੇ ਬੱਚੇ ਨਸ਼ਾ ਕਰ ਰਹੇ ਉਹਨਾਂ ਨੂੰ ਬਚਾਉਣਾ ਇੱਕ ਤੇ ਰੋਕਣਾ ਦੂਸਰਾ ਬਚਾਉਣਾ ਅਰੇ ਨਾਲ ਕਿ ਇਹ ਜਿਹੜੇ ਆਪਣੇ ਸਿਵਲ ਸਰਜਨ ਆਫਿਸ ਵੱਲੋਂ ਜਿਹੜੀ ਇੱਕ ਇਨਫੋਰਮੇਸ਼ਨ ਜਾ ਰਹੀ ਹੈ ਕਿ ਕਿੱਥੇ ਕਿੱਥੇ ਸਾਡੇ ਨਸ਼ਾ ਛੁਡਾਉ ਕੇਂਦਰ ਹੈ ਉਹ ਸੇ ਘਰ ਘਰ ਤੱਕ ਦਵਾ ਦੇ ਕਿਉਂਕਿ ਪਿੰਡਾਂ ਚ ਜੇ ਦੂਰ ਦਵਾਰੇ ਪਿੰਡਾਂ ਦੀ ਗੱਲ ਕਰੀਏ ਉਹਨਾਂ ਨੂੰ ਨਹੀਂ ਪਤਾ ਤੇ ਮੈਨੂੰ ਆਸ ਹੈ ਕਿ ਇਹ ਜਿਹੜਾ ਪਹਿਲਾ ਉਪਰਾਲਾ ਪੰਜਾਬ ਚ ਸ਼ੁਰੂ ਕੀਤਾ ਜਾ ਰਿਹਾ ਹੈ ਵਿਹਣ ਵਿੱਚ ਸਾਰੀ ਫੈਸਿਲਿਟੀ ਜਿਹੜੀ ਘਰ ਘਰ ਦਿੱਤੀ ਜਾਏਗੀ ਤੇ ਮੈਨੂੰ ਆਸ ਹੈ ਕਿ ਇਹ ਨਾਲ ਸਾਡਾ ਗੁਰਦਾ ਅਰ ਤੋਂ ਜਿਹੜਾ ਨਸ਼ਾ ਮੁਕਤ ਹੋਏ ਭਗਵੰਤ ਬਾਜੀ ਵੱਲੋਂ ਜਿਹੜਾ ਇੱਕ ਨਾਇਕ ਲੜਾਈ ਨਸ਼ੇ ਦੇ ਵਿਰੁੱਧ ਛੇੜੀ ਗਈ ਆ ਉਹਦੀ ਲੜੀ ਦੇ ਵਿੱਚ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨਸਾਰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਜਦੇ ਵਿੱਚ ਇਹ ਮੋਬਾਈਲ ਵੈਨ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਣ ਦਾ ਸਾਧਨ ਬਣੇਗੀ ਔਰ ਅੱਜ ਇਸ ਦਿਨ ਦੇ ਮੇਰੇ ਨਾਲ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ 베ਦੀ ਸਾਹਿਬ ਡਾਕਟਰ ਬੇਦੀ ਉਹ ਵੀ ਨੇ ਔਰ ਸਾਡੇ ਐਸ ਡੀ ਐਮ ਦਿਲਾਨਗਰ ਤੋਂ ਉਹ ਵੀ ਅੱਜ ਇਸ ਮੌਕੇ ਤੇ ਹਾਜ਼ਰ ਨੇ ਮੇਨ ਮਕਸਦ ਇਹ ਮੋਬਾਈਲ ਵੈਨ ਦਾ ਇਹ ਆ ਕਿ ਜਿਹੜੇ ਸਾਡੇ ਹੌਟਸਪੌਟਸ ਅਗੇ ਨੇ ਜਿੱਥੇ ਨਸ਼ਿਆਂ ਦਾ ਕਾਰੋਬਾਰ ਹੋ ਰਿਹਾ ਇੱਕ ਤੇ ਉਹਨਾਂ ਤੱਕ ਪਹੁੰਚ ਕਰਨੀ ਔਰ ਦੂਸਰਾ ਜਿਹੜੇ ਨੌਜਵਾਨ ਜਾਂ ਜਿਹੜੇ ਹੋਰ ਲੋਕ ਨਸ਼ਿਆਂ ਦਾ ਸੇਵਨ ਕਰ ਰਹੇ ਨੇ ਉਹਨਾਂ ਨੂੰ ਇਸ ਇਲਤ ਤੋਂ ਬਾਹਰ ਕੱਢਣ ਦੀ ਗੱਲ ਕਰਨੀ ਆ ਉਹਨਾਂ ਦੀ ਇੱਕ ਆਮ رائے ਬਣਾਉਣੀ ਆ ਉਹਨਾਂ ਨੂੰ ਜਾ ਕੇ ਕਾਉਂਸਲਿੰਗ ਕਰਨੀ ਆ ਉਹਨਾਂ ਨੂੰ ਜਾ ਕੇ ਨਸ਼ੇ ਦੇ ਵਿਰੁੱਧ ਜਿਹੜੀਆਂ ਇਲਤਾਂ ਨੇ ਉਹਦੇ ਬਾਰੇ ਜਾਣਕਾਰੀ ਦੇਣੀ ਆ ਔਰ ਜਿੱਥੇ ਲੋੜ ਪੈਗੀ ਉਸ ਤੋਂ ਬਾਅਦ ਉਹਨਾਂ ਦੀ ਟ੍ਰੀਟਮੈਂਟ ਵਗੈਰਾ ਵੀ ਜਿਹੜੀ ਆ ਕਰਾਈ ਜਾਊਗੀ ਔਰ ਉਹਨਾਂ ਨੂੰ ਆਡੈਂਟੀਫਾਈ ਵੀ ਕੀਤਾ ਜਾਊਗਾ ਔਰ ਆਡੈਂਟੀਫਾਈ ਕਰਕੇ ਉਹਨਾਂ ਨੂੰ ਫਿਰ ਔਰ ਸੈਂਟਰ ਦੇ ਵਿੱਚ ਲਿਆ ਕੇ ਉਹਨਾਂ ਨੂੰ ਉੱਥੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਜਿਮ ਜਿਹੜੇ ਨੇ ਉੱਥੇ ਲਾਏ ਜਾ ਰਹੇ ਨੇ ਜਿਹੜਾ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰਸ ਨੇ ਉਹਨਾਂ ਦਾ ਪ੍ਰੋਵੀਜ਼ਨ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਯੂਥ ਦੀ એનર્ਜੀ ਆ ਉਹਨੂੰ ਦੂਸਰੇ ਤਰੀਕੇ ਵੱਲ ਚੈਨਲਾਈਜ਼ ਕਰਕੇ ਇਸ ਇਲਾਕੇ ਤੋਂ ਬਾਹਰ ਕੱਢਿਆ ਜਾਵੇ ਸੋ ਇਹ ਜਿਹੜੀ ਮੋਬਾਈਲ ਬੈਨ ਹੈ ਇਹ ਬਹੁਤ ਏਰੀਆ ਕਵਰ ਕਰੂਗੀ ਇਹ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਇਸ ਬਿਮਾਰੀ ਨਾਲ ਗ੍ਰਸਤ ਨੇ ਉਹਨਾਂ ਨੂੰ ਇੱਕ ਖਾਦ ਦੇ ਹਿਆੜਾ ਮੁਸ਼ਕਲ ਹੋ ਜਾਂਦਾ ਇਹ ਸਰਕਾਰ ਦਾ ਉਪਰਾਲਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਆਪ ਉਹਨਾਂ ਤੱਕ ਪਹੁੰਚ ਕਰਨ ਦਾ ਕਿ ਅਸੀਂ ਜਾਈਏ ਉਹਨਾਂ ਨੂੰ ਮਿਲੀਏ ਉਹਨਾਂ ਨੂੰ ਸਮਝਾਈਏ ਔਰ ਉਹਨਾਂ ਨੂੰ ਲੋੜਿੰਦੀ ਜਿਹੜੀ ਆ ਦਵਾਈ ਵਗੈਰਾ ਦੇ ਕੇ ਇਹ ਸਿਸਟਮ ਕੀਤਾ ਜਾਏ ਇਹਦੇ ਨਾਲ ਇੱਕ ਬਕਾਇਦਾ ਅਲੋਕੇਸ਼ਨ ਤੁਸੀਂ ਦੇਖ ਰਹੇ ਹੋ ਇਹ ਇਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਛਾਪਿਆ ਗਿਆ ਇਨੂੰ ਉੱਥੇ ਬਕਾਇਦਾ ਡਿਸਟ੍ਰੀਬਿਊਟ ਕੀਤਾ ਜਾਏਗਾ ਜਿਹਦੇ ਵਿੱਚ ਜਿਹੜੀਆਂ ਨੈਸ਼ਨਲ ਪੀੜਤ ਵਿਅਕਤੀਆਂ ਦੀ ਪਛਾਣ ਜਿਹੜੇ ਲੱਛਣ ਨੇ ਉਹ ਦੱਸੇ ਗਏ ਨੇ ਸੋ ਇਹਦੇ ਨਾਲ ਇੱਕ ਆਮ رائے ਬਣੂਗੀ ਇੱਕ ਪਬਲਿਕ opinion ਬਣੂਗਾ ਔਰ ਭਗਵੰਤ ਮਾਨ ਜੀ ਦੀ ਸਰਕਾਰ ਦਾ ਮਕਸਦ ਇਹ ਆ ਕਿ ਜਿੱਤੇ ਤਸਕਰਾਂ ਨੂੰ ਖਤਮ ਕਰਕੇ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਭੇਜਣਾ ਉੱਥੇ ਜਿਹੜੇ ਲੋਕ ਸੇਵਨ ਕਰ ਰਹੇ ਨੇ ਉਹਨਾਂ ਨੂੰ ਮੇਨਸਟ੍ਰੀਮ 'ਚ ਲੈ ਕੇ ਆਉਣਾ ਵਾ ਤਾਂ ਕਿ ਸਪਲਾਈ ਵੀ ਘਟੂਗੀ ਤੁਰੋਂ ਦੀ ਡਿਮਾਂਡ ਘਟ ਜਾਊਗੀ ਤੇ ਫਿਰ ਨਸ਼ੇ ਦੀ ਇੱਲਤ ਜਿਹੜੀ ਆ ਉਹ ਖਤਮ ਹੋ ਜਾਊਗੀ